ਤੂੜੀ ਵਾਲੀ ਵੀ ਕਾਹਦੀ ਗੱਲ ਹੈਗੀ, ਤੂੜੀ ਪਾਉਣ ਆ ਗਏ, ਕਦੇ ਪਾਣੀ ਕਦੇ ਚਾਹ, ਸਾਰਾ ਦਿਨ ਤਾਂ ਪਾ ਲੈਂਦੇ ਕਿ ਪੈਸਾ ਇੱਕ ਨਹੀਂ ਘੱਟ ਲੈਣਾ, ਉਹ ਆਖਣਗੇ ਪੂਰੇ ਲਵਾਂਗੇ। ਤੇ ਬਿੰਦੇ ਬਿੰਦੇ ਕਾਵਾ ਕਰੀ ਜਾਂਦੇ, ਬਿੰਦੇ ਬਿੰਦੇ ਕਰੀ ਜਾਂਦੇ, ਆਹ ਚੀਜ਼ ਲਿਆ ਦਿਓ, ਆਹ ਚੀਜ਼ ਲਿਆ ਦਿਓ। ਤੂੜੀ ਵਾਲੇ ਸਾਹਮਣੇ ਬਹੁਤ ਔਖੇ ਆ ਭਾਈ, ਐਵੇਂ ਅਗਲਾ ਕਹਿੰਦਾ ਤੂੜੀ ਪਵਾਉਣੀ, ਤੂੜੀ ਪਵਾਉਣੀ। ਲਓ ਭਾਈ ਪੀ ਲਓ ਪਾਣੀ। ਸੁਣ ਤਾਂ ਕਦੇ ਚਾਹ ਕਦੇ ਪਾਣੀ ਕਦੇ ਰੋਟੀ, ਲੋਟ ਹੀ ਨਹੀਂ ਆਉਂਦਾ ਭਾਈ।
ਲਓ।
ਤੂੜੀ ਦੀ ਪੰਡ ਨਾ ਪੁੱਛ ਕੇ ਪਾਉਣੇ ਆ ਕਿ ਪਾਉਣੀ ਹੈ ਕਿ ਨਾ।
ਉਹ ਕੀ ਕਰੀਏ ਫਿਰ ਹਾਂ
ਉਹ ਪੰਜ ਤਾਂ ਫਿਰ ਥੱਕੇ ਪਏ ਅਸੀਂ।
ਥੱਕੇ ਪਏ ਆ ਭਾਈ, ਫਿਰ ਕੰਮ ਤਾਂ ਕਰੋ। ਇੱਕ ਮੇਰੀ ਐਂ ਗੱਲ ਸੁਣੋ, ਤੁਸੀਂ ਕਹਿੰਦੇ ਆ ਸਾਡੇ ਨਲਕੇ ਦਾ ਫਿਲਟਰ ਤੋੜ ਕੇ ਲਾਤਾ ਸੀ, ਨਲਕਾ ਲਾਉਣਾ ਸੀ ਭਾਈ, ਪੁਰਾਣੀਆਂ ਚੀਜ਼ਾਂ ਅਸੀਂ ਤਾਂ ਸਾਂਭ ਸਾਂਭ ਰੱਖੀਆਂ, ਤੇ ਤੁਸੀਂ ਆ ਫਿਲਟਰ ਤੋੜ ਕੇ ਲਾ ਕੇ ਸਮਾਂ ਲੁਕੋਤਾ ਵੀ ਪਤਾ ਨਾ ਲੱਗੇ ਜੱਟਾਂ ਨੂੰ।
ਕੋਈ ਨੀ, ਇਹ- ਇਹਦੀ ਉਹ ਬਣਾ ਲਿਓ।
ਤੇ ਫਿਰ ਅਸੀਂ ਕੀ ਇੰਤਜ਼ਾਮ ਕਰਕੇ ਮਾਸੀ ਇਹਦਾ ਇਹ ਤਾਂ ਬਸ ਬੰਨ ਕੇ ਜਾਣਾ ਪੈਂਦਾ ਸਾਨੂੰ ਤਾਂ।
ਹੈਂ? ਉਹ ਦੁਬਾਰੇ ਵਾਇਰ ਲੱਗ ਜੂਗਾ।
ਤੂੰ ਕੱਲ ਨੂੰ ਕਹਿੰਦੇ ਨੇ ਵਿਹੜੇ
ਵੇ ਭਾਈ ਕੋਈ ਟੰਬਾ ਲਾ ਲੈਂਦੇ ਵੀ ਫਿਲਟਰ ਤਾਂ ਨਹੀਂ ਸੀ ਤੋੜਨਾ ਸੀ, ਨਲਕਾ ਲਾਉਣਾ ਸੀ, ਪੁੱਛ ਤਾਂ ਲੈਂਦੇ ਮੈਨੂੰ ਵੀ ਇਹ
ਵੀ ਮਜ਼ਦੂਰ ਬੰਦੇ ਇੱਥੇ ਵਿਹੜੇ 'ਚ ਖੰਡਿਆ ਗਏ ਸਾਡੇ ਤੂੜੀ।
ਵਿਹੜੇ 'ਚ ਕਿਉਂ ਆਹ ਫਿਲਟਰ ਤਾਂ ਤੁਸੀਂ ਗਲਤ ਕੀਤਾ ਭਾਈ, ਤੋੜਿਆ ਗਿਆ ਤੇ ਨਲਕਾ ਲਾਉਣਾ ਸੀਗਾ ਅਸੀਂ।
ਲੰਬਾ ਸਮਝਿਆ ਹੀ ਨਹੀਂ। ਚੱਲ ਗਲਤੀ ਹੋ ਗਈ, ਪੈਸੇ ਕੱਟਣੇ ਨੇ।
ਪੈਸੇ ਤਾਂ ਕਾਹਨੂੰ ਕੱਟਣੇ ਭਾਈ ਗਰੀਬ ਬੰਦਿਆਂ ਦੇ, ਤੁਹਾਡੇ ਪੈਸੇ ਤਾਂ ਨਹੀਂ ਕੱਟਣੇ ਹੁਣ ਅਸੀਂ। ਲੈ ਪਾਣੀ ਪੀ ਲਓ। ਜੇ ਤੂੜੀ ਹੋਰ ਵੀ ਪਾਵਾਂਗੇ ਇੱਕ ਅੱਧੀ ਟਰਾਲੀ।
ਇੱਕ ਮੜਾ ਹੈਗਾ ਓਏ ਆ ਆ ਚੱਲੂ।
ਆ ਵੀ ਲੋਟ ਕਰਦੇ ਭਾਈ ਮਾੜਾ ਜਿਹਾ, ਆ ਦੇਖਾ ਸਾਰਾ ਲੋਟ ਕਰਦੇ। ਲਾ ਤੁਸੀਂ ਤਿੰਨ ਜਾਣੇ ਦਾ ਵਧੀਆ ਕੰਮ ਕਰੀ ਜਾਂਦੇ ਆ, ਤਾਂ ਤੁਸੀਂ ਕਹਿੰਦੇ ਕੱਲੇ ਕਹਿੰਦੇ ਉਹੀ ਰੋਡੇ ਲਾ ਰੱਖਿਆ ਕੰਮ ਨੂੰ ਬਸ, ਕਹਿੰਦੇ ਕੰਮ ਕਰਾਉਂਦੇ ਤਾਂ ਹੈ ਨਹੀਂ ਤਿੰਨੇ ਚਾਰੇ ਜਣੇ ਬੈਠੇ ਆ।
ਕਾਹਨੂੰ ਕਿਹੜੇ ਕਾਹਨੂੰ ਕਿਹੜੇ ਕਰਦੇ ਆ ਲੋਟ ਬੁਲਾਣੇ ਕੰਮ
ਤਾਂ ਵਿਹਲੇ ਟਾਈਮ ਪਾਸ ਆ।
ਉਹ ਥੱਕ ਗਏ ਹੁਣ ਤਾਂ ਅਸੀਂ।
ਕਰਦੇ।
ਥੱਕ ਕਾਹਨੂੰ ਗਏ ਭਾਈ, ਸਾਡੀ ਤੂੜੀ ਪਾਉਣ ਵੇ ਥੱਕ ਗਏ, ਹੋਰਾਂ ਦੇ ਭਾਈ ਭਾਈ ਪਾਏ, ਸਾਡੀ ਤੂੜੀ ਪਾਉਣ ਤੁਹਾਨੂੰ ਔਖੀ ਲੱਗਦੀ ਹੈਗੀ।
ਉਹ ਸਾਡਾ ਠੇਕੇਦਾਰ ਆ ਥੱਕ ਗਿਆ।
ਉਹਦੇ ਲੱਗੇ ਲੱਗੇ ਸੀ ਪਾਉਣ।
ਨਹੀਂ ਨਹੀਂ ਠੇਕੇਦਾਰ ਕਾਹਨੂੰ ਥੱਕ ਗਿਆ ਭਾਈ, ਤੁਸੀਂ ਕੰਮ ਕਰਕੇ ਰਾਜੀ ਨਹੀਂ ਗੇ। ਕਹਿੰਦੇ ਖਾਣ ਪੀਣ ਨੂੰ ਕਦੇ ਚਾਹ ਲਿਆ ਦਿਓ ਕਦੇ ਰੋਟੀ ਲਿਆ ਦਿਓ, ਕੰਮ ਤਾਂ ਤੁਸੀਂ ਪੁੱਛ ਕੇ ਕਰਦੇ ਹੋ, ਵੰਡ ਹੀ ਨਹੀਂ ਪਾਉਂਦੇ ਤੁਸੀਂ, ਪਤਾ ਨਹੀਂ ਕੀ ਹੋਇਆ ਪਿਆ ਗਾ, ਕੰਮ ਤਾਂ ਕਰਦੇ ਨਹੀਂਗੇ।
ਇਹ ਲੈ ਬੰਦੇ ਮੁੰਚਾ ਓਏ।
ਵਿੱਚ ਘਰ ਤਾਂ ਇਹ ਗੱਲਾਂ ਤੇ ਵੀ ਚੱਲਦੇ ਨੇ, ਚਾਹ ਪਾਣੀ ਤੋਂ ਵੀ ਉਹ ਚੱਲਦੇ ਨੇ, ਦਿੱਕਤ ਮੰਨਦੇ ਆ ਗੱਲਾਂ ਦੀ।
ਦੇਖ ਹੈ। ਨਹੀਂ ਨਹੀਂ ਭਾਈ ਦਿੱਕਤ ਮੰਨਦੇ।
ਹਾਂ, ਜਿਹੜੇ ਜ- ਜਿਹੜੇ ਛੋਟੇ ਲੈਵਲ ਵਾਲੇ ਬੰਦੇ ਨੇ, ਮੰਨ ਲਾ ਛੋਟੇ ਗਰੀਬ ਆ, ਉਹ ਚ ਆ ਕੇ ਤੂੜੀ ਪਵਾਉਂਦੇ ਨੇ, ਉਹ
ਬਰਾਉਨ ਮੂਵੀ ਬਣੀ ਜਾਂਦੀ ਆ। ਹਾਂ,
ਮੈਨੂੰ ਪਤਾ
ਤਾਂ ਲਾ ਕਹਿੰਦਾ ਵੀ ਚਾਹ ਪਾਣੀ ਵੀ ਪਿਆਵਾਂਗੇ ਤੁਹਾਨੂੰ। ਬੱਚੇ ਜਿਹੜੇ ਵੱਡੇ ਅਮੀਰ ਲੋਕ ਨੇ, ਉਹ ਤਾਂ ਇਹ ਚੀਜ਼ਾਂ ਤੋਂ ਵੀ ਚੱਲਦੇ ਨੇ ਵੀ ਕਿਸੇ ਨੂੰ ਰੋਟੀ ਨਾ ਖਵਾਉਣੀ ਪਈ ਜੇ, ਕਿਸੇ ਨੂੰ ਚਾਹ ਨਹੀਂ।
ਵੱਡੇ ਬੰਦੇ ਵੱਡੇ ਬੰਦੇ ਨੂੰ ਤਾਂ ਐ ਹੁੰਦਾ ਭਾਈ, ਕਹਿੰਦੇ ਆਹ ਦੂਰ ਬੰਦਾ ਤੁਹਾਡੇ ਵਰਗਾ ਕੰਮ ਕਰੀ ਜਾਂਦਾ ਕਰੀ ਜਾਣ ਤੇ ਬਾਹਰ ਆ ਕੇ ਵੀ ਨੀ ਦੇਖਦੇ।
ਹਾਂ,
ਸਾਡੇ ਵਰਗੇ ਜਿਹੜੇ ਛੋਟੇ ਗਰੀਬ ਹੁੰਦੇ ਤੁਹਾਡੇ ਵਿੱਚ ਹੀ ਖੜੇ ਰਹਿੰਦੇ ਹੈਗੇ। ਫਿਰ ਰੋਟੀ ਪਾਣੀ ਨੂੰ ਵੀ ਕਹਿਣਾ ਪੈਂਦਾ ਭਾਈ ਰੋਟੀ ਪਾਣੀ ਹੁਣ ਤੁਸੀਂ ਘਰੇ ਖਾ ਕੇ ਆ ਜਾਓ, ਰੋਟੀ ਤਾਂ ਹੁਣ ਜਿੱਥੇ ਕੰਮ ਕਰੋਗੇ ਉੱਥੇ ਖਾਓਗੇ ਭਾਈ।
ਹਾਂ, ਇਹੀ ਗੱਲ ਆ।
ਗੱਲ ਕਰ ਆਏ ਆਂਗਾ, ਕਹਿੰਦੇ ਤੁਸੀਂ ਕੰਮ ਨਹੀਂ ਕਰਦੇ, ਜਿਹੜਾ ਜ਼ਿਆਦਾ ਤਕੜਾ ਬੰਦਾ ਉਹ ਤਾਂ ਕੰਮ ਕਰਦੇ ਨਾ ਪੂਰਾ, ਜਿਹੜਾ ਕੋਈ ਗਰੀਬ ਬੰਦਾ ਫਿਰ ਤੁਸੀਂ ਉਹਦੇ ਕਰਦੇ ਵੀ ਹੈ ਨਹੀਂਗੇ ਕੰਮ। ਇਹ ਗੱਲ ਤੁਹਾਨੂੰ ਵੀ ਮੰਨਣੀ ਪਊ।
ਇਹ ਗੱਲ ਵੀ ਹੈਗੀ ਆ ਹੁਣ।
ਉਹ ਅਮੀਰ ਬੰਦਾ ਤਾਂ ਫਿਰ ਡਰਾ ਦਿੰਦਾ ਸਾਨੂੰ।
ਆ ਸਾਡੀ ਤਾਂ ਬੁੜੀ ਨਹੀਂ ਜਾਨ ਛੱਡਦੀ ਆ ਹੁੰਦੀ ਇੱਕ।
ਕਿਹੜੀ ਭਾਈ? ਇਹ ਬੁੜੀ ਤਾਂ ਆਪਾ ਹੀ ਤਪਾ ਲੈਂਦੀ ਹੈ, ਬੁੜੀ ਮੇਰੇ ਨਾਲ ਦੀ ਇਹ ਕੀ ਕਿਹੜਾ ਘੱਟ ਹੈਗੀ।
ਮੈਂ ਤਾਂ ਕੁਛ ਵੀ ਨੀ ਕਿਹਾ ਇਹਨਾਂ ਨੂੰ, ਮੈਨੂੰ ਤਾਂ ਦੇਖ ਕੇ ਲੱਗ ਜਾਂਦੇ ਨੇ।
ਦੇਖ ਕੇ ਕਾਹਨੂੰ ਲੱਗ ਜਾਂਦੇ। ਚੱਲ ਕੋਈ ਨਾ ਭਾਈ, ਇਹਨਾਂ ਦੇ ਵੀ ਜਵਾਕ ਨਿਆਣੇ, ਜਿਵੇਂ ਸਾਡੀ ਕੁੜੀ ਦਾ ਜਾਪਾ, ਇਹਦੇ ਵੀ ਕਹਿੰਦੇ ਜਾਪਾ ਦੋ, ਕਹਿੰਦੇ ਘਰ ਦੋ ਨਿਆਣੇ ਹੈਗੇ ਸਾਂਭਦੀ ਹੈਗੀ।
ਮੇਰੇ ਤਾਂ ਜੰਮੀ ਜਾਊ, ਇਹਦਾ ਹੋ ਹੀ ਜਾਣਗੇ।
ਹੈਂ
ਉਹ ਯਾਰ ਆ ਉਹ ਮਾਸੀ ਬਾਗੀ ਇੱਥੋਂ ਯਾਰ।
ਬਾਗੀ ਭਾਈ।
ਇਹ ਤੇ ਯਾਰ ਇਹ ਤੇ ਸਰਦਾਰੀਆਂ ਬਾਹਲੇ ਉਹ ਕਰਦੀਆਂ ਲੀਡਰੀ ਬਣਾ ਨਾ। ਹਾਂ ਉਹ ਹੋਰ ਪੰਡ ਭਲਾ ਚੱਕਣੀ ਕਿਤੇ ਸੌਖੀ ਆ। ਉਹ
ਕਰਦੇ ਕਰਾਉਂਦੇ ਨੇ ਵੀ ਕਹਿੰਦੇ ਕੁੱਤੇ ਕੁੱਤੇ ਕਰੀ ਜਾਂਦੇ ਆ, ਕਰਦੇ ਕਰਾਉਂਦੇ ਨੂੰ ਕੁੱਤੇ ਕੁੱਤੇ ਕਰੀ ਜਾਂਦੀਆਂ।
ਉਹ ਕਰਦੇ ਕਰਾਉਂਦਿਆਂ ਨੂੰ ਵੀ ਉਹ ਕਰੀ ਜਾਂਦੀਆਂ ਨੇ। ਕਿਉਂ ਵੀ ਕੰਮ ਕਰਦੇ ਕਰਾਉਂਦਿਆਂ ਨੂੰ ਵੀ ਉਹ ਕਰੀ ਜਾਂਦੀਆਂ ਨੇ, ਨਿੰਦੀ ਜਾਂਦੀਆਂ ਨੇ।
ਰੋਟੀ ਟੁਕੜੇ ਵੇਲੇ ਕਹਿੰਦੇ ਅੰਦਰ ਵੜ ਜਾਂਦੀਆਂ, ਐਂ ਕਹਦੇ
ਰੋਟੀ ਵੇਲੇ ਅੰਦਰ ਵੜ ਜਾਂਦੀਆਂ ਨੇ।
ਬਾਹਰ ਲੀਡਰੀ ਕਰਨ ਆ ਜਾਂਦੇ ਆ।
ਹਾਂ, ਕੱਲਾ ਬੋਲ ਬੁਲਾਰੇ ਤੇ ਆ, ਹੋਰ ਕੁਝ ਨਹੀਂ ਕਰਨਾ।
ਇਹਦਾ ਮੈਨੂੰ ਦੋ ਹਜ਼ਾਰ।
ਸਰਦਾਰੀ ਤਾਂ ਖਤਮ ਨਾ ਕਰੀ ਮੈਂ ਕਿਹਾ ਬੋਲਦਾ ਤਾਂ ਹੈ ਹੀ ਨਹੀਂ।
ਆਹ ਫੜੀ ਵੀ ਓਏ
ਇਹ ਬੇਲੀਆਂ ਬੈਠੀਆਂ ਵੀ ਇੱਥੇ ਆ ਬੁੜੀਆਂ ਨਾਲ ਕੰਮ ਕਰਦੀਆਂ ਨੇ।
ਉੱਚੀ ਬੋਲ।
ਹੈਂ, ਅੱਛਾ, ਵੀਹ ਵੀਹ ਦਿਨ ਗੇੜੇ ਮਰਵਾਈ ਟਾਈਮ ਤੇ ਪੈਸੇ ਨਹੀਂ ਦੇਣੇ ਤੂੜੀ ਪਵਾ ਕੇ, ਤੇ ਇਹ ਵਿਹਲੀਆਂ ਬੈਠੀਆਂ ਵੀ ਇੱਥੇ ਆਪਣੇ ਤੇ ਆ ਕੇ ਰੋਹ ਮਾਰਦੇ ਨਾਲ ਆਪਾਂ ਕੰਮ ਧੰਦਾ ਕਰਦੇ ਆ ਆ ਕੇ, ਨਾ ਤੂੜੀ ਵਧੀਆ ਸ਼ੌਂਕ ਨਾਲ ਪਾਉਣੇ ਆ, ਇਹਨਾਂ ਕੁਛ ਕਰਨਾ ਨਹੀਂ।
ਦੱਬ ਕੇ। ਉਹ ਹੋਰ ਯਾਰ ਇਹਨਾਂ ਦੇ ਕੀ ਕਰ ਲਾ ਇਹਨਾਂ ਦੇ ਕੰਮ ਆ ਕੇ ਭਾਈ।
ਹਾਂ, ਪੈਸੇ ਪਿੱਛੇ ਵੀਹ ਵੀਹ ਦਿਨ ਗੇੜੇ ਮਰਵਾਈ ਜਾਣਗੇ।
ਚੱਕ ਲਿਓ।
ਹਾਂ
ਹਾਂ, ਫਿਰ ਆਖਣਗੇ ਰੇਟ ਦਾ ਦੋ ਸੌ ਵੀਹ ਲੈ ਲਓ, ਦੋ ਸੌ ਤੀਹ ਲੈ ਲਓ, ਐ ਨਹੀਂ ਪਤਾ ਵੀ ਕਿੰਨੀ ਕਮਾਈ ਔਖੀ ਆ ਕਰਨੀ ਇਹ, ਕੱਚਾ ਕਮਾਈ ਆ।
ਹਾਂ,
ਐ ਇਹਨਾਂ ਦੇ ਕੰਮ ਤਾਂ ਦੇਖ ਲੈ ਭਾਈ।
ਆਉਂਦੇ ਤੁਹਾਨੂੰ ਪੈਸੇ?
ਉੱਚੀ ਬੋਲ। ਹਾਂ, ਆਹ ਦੇਖ ਲੈ ਇਹਨਾਂ ਦੇ ਕੰਮ, ਇੰਨੀ ਔਖੀ ਕਮਾਈ ਆ ਇਹ।
ਕਿਹੜੇ ਆ ਯਾਰ ਕੰਮ ਕਰਨ ਹੁੰਦੇ।
ਇੱਥੋਂ ਤੂੰ ਫੜ ਲੈ ਮੰਗੇ ਤੋਂ ਪੰਡਾ ਤੇ ਫੜਾ ਦੂਗਾ।
ਆ ਦੇ
ਆਹ ਦੇਖ ਲਓ, ਧਾਨਾਂ ਦੀਆਂ ਨੜਾਂ ਚੜ ਜਾਂਦੀਆਂ ਜਦੋਂ ਉੱਚੀਆਂ ਪੰਡਾਂ ਸੁੱਟਦੇ ਆ, ਤਾਂ ਕਿਵੇਂ ਨਮਕ ਚਮਕਾਈ ਕਰਕੇ ਕਰਨਾ ਪੈਂਦਾ।
ਇੱਥੇ ਹੀ ਖੋਲ ਲਾ।
ਆ ਹੁਣ ਬਸ ਠੀਕ ਦੇਖੀ ਤਾਂ ਨਹੀਂ ਆਂਦੀ ਕਿਤੇ ਲੜਾਈ ਕਰ ਲਿਆ ਕੇ, ਇਹ ਤਾਂ ਭੈੜੀ ਆ ਥੋੜੀ ਜਿਹੀ ਮੈਨੂੰ ਲੱਗਾ।
ਹੈਂ?
ਹਾਂ, ਹੋਰ
ਐਂ ਕਹਿ ਰਿਹਾ ਕਰੋ।
ਐ ਨਹੀਂ ਪਤਾ
ਨਾ
ਲੈ ਇੱਧਰ ਤੂੰ ਫੜ ਲੈ।
ਪਾਣੀ ਦਾ ਜੱਗ ਮਾਰੇ ਚਲਾ ਕੇ।
ਤੂੜੀ ਪਾਈ ਜਾਂਦੇ ਆ।
ਉਹ ਇਹੋ ਜੀ ਬੁੜੀ ਤੇ ਆਵੀ ਨਾ ਯਾਰ,
ਬੁੜੀ ਤਾਂ
ਹੈਂ?
ਕਿਉਂ ਵੀ ਉਹ ਲੜਾਈ ਕਰਦੀ ਆ,
ਓਏ ਆਉਣਾ ਤਾਂ ਪੈਂਦਾ ਪਿੰਡ 'ਚ, ਸਰਦਾ ਨਹੀਂ।
ਬਣਾ ਲਓ, ਬਣਾ ਲਓ।
ਆਵੀ ਨਾ ਉਹਨੂੰ ਕਹਦੇ ਬਸ ਅਸੀਂ ਤਾਂ ਪਾਉਂਦੇ ਨਹੀਂ।
ਕਿਉਂ ਵੀ ਸਰਦਾ ਨਹੀਂ ਪਿੰਡ ਚ ਆਉਣਾ ਤਾਂ ਪੈਂਦਾ ਕੁੱਲ ਦੇ।
ਉਹੀ ਤਾਂ ਗੱਲ।
ਹੁਣ ਲੜੀ ਜਾਂਦੇ ਉਹਦੇ ਨਾਲ ਤੁਸੀਂ।
ਨਾ ਨਾ, ਜਦੋਂ ਕੰਮ ਕਰੀ ਜਾਂਦੀ ਆ ਕੋਲੇ ਆ ਕੇ ਟੋਕ ਟਕਾਈ ਆ, ਭਾਈ ਐਂ ਕਰ ਦੋ, ਐਂ ਪਾ ਦਿਓ, ਜੇ ਅਸੀਂ ਆਪੇ ਪਾਈ ਜਾਂਦੇ ਆ।
ਹੋਰਾ ਕਿਹੜਾ ਕਹਿੰਦੀ ਸਾਡੇ ਨਲਕੇ ਵਾਲੇ ਫੈਕਟਰੀ ਦਾ ਤੇ ਤੁਸੀਂ ਕਹਿੰਦੀ ਤੂੜੀ ਤੇ ਤਾਂ ਪੱਟੇ ਭਾਈ ਤੁਸੀਂ।
ਹੋਰ ਫਿਰ ਚੀਜ਼ਾਂ ਹੁਣ ਤਾਂ ਲਾਉਣੀਆਂ ਪੈਂਦੀਆਂ ਜਿਹੇ ਜਿਹੀਆਂ ਮਿਲਦੀਆਂ ਘਰਾਂ ਚੋਂ, ਹਨਾ। ਤੇ ਹੁਣ ਆਪਣੇ ਘਰ ਆਪਣੇ ਕੋਲ ਕਿਹੜਾ ਸੀ ਸੰਦ ਨੇ ਲਾਉਣ ਵਾਸਤੇ।
ਉਹ ਕਹਿੰਦੀ ਅਸੀਂ ਨਲਕਾ ਹੀ ਲਾਉਣਾ ਤੇ ਉਹ ਨਲਕੇ ਵਾਲਾ ਜੋਗਾ ਹੁਣ ਤਾਂ ਅਗਲਾ ਮੋਟਰ ਲਵਾਉਂਦਾ ਦਸ ਹਜ਼ਾਰ ਦੀ।
ਫਿਰ ਕਿਸੇ ਬਹਾਨੇ ਲੜਾਈ ਵੀ ਕਰਨੀ ਆ ਉਹਨੇ, ਕਿਸੇ ਬਹਾਨੇ ਲੜਾਈ।
ਹੈਂ?
ਮੱਛੀ ਮੋਟਾ ਲੱਗਦੀਆਂ ਨੇ।
ਹਾਂ, ਹਰੇਕ ਬੰਦਾ ਤਾਂ ਗਰੀਬ ਤੋਂ ਗਰੀਬ ਲਵਾਈ ਬੈਠਾ ਮੱਛੀ ਮੋਟਰ। ਇਹ ਕਹਿੰਦੀ ਨਾ ਮੈਂ ਨਲਕੇ ਲ- ਲਵਾਉਣਾ।
ਲੈ ਆ ਦੇਖ ਕੇ ਕਹਿੰਦੇ ਰੋਟੀ ਨੂੰ ਤੁਸੀਂ ਕਹਿੰਦੇ ਹੋ ਰੋਟੀ ਨਹੀਂ ਦਿੰਦੇ, ਐ ਨਹੀਂ ਕਰਦੇ, ਬਾਹਰ ਨਹੀਂ ਕਰਦੇ। ਰੋਟੀ ਤਾਂ ਹਰੇਕ ਘਰੇ ਖਾਂਦੇ ਹੈਗੇ। ਅੱਜ ਇਹਨਾਂ ਨੂੰ ਵਿਚਾਰਿਆਂ ਨੂੰ, ਇਹ ਵੀ ਗਰੀਬ ਬੰਦੇ ਨੇਗੇ, ਆਪਣੇ ਘਰੇ ਆਸ ਕਰਦੇ ਨੇ, ਆਪਦੇ ਘਰੇ ਭਾਵੇਂ ਕਿੰਨੇ ਬਣਾ ਕੇ ਖਾਂਦੇ ਨੇ, ਫਿਰ ਵੀ ਕਹਿੰਦੇ ਜ਼ਿਮੀਂਦਾਰਾਂ ਦੇ ਘਰੇ ਆਸ ਹੋ ਜਾਂਦੀ ਹੈ। ਸਾਡੀ ਪਾਈ ਹੋਈ ਤੂੜੀ ਨਾਲ ਸਾਰਾ ਖੇਤੀ ਦਾ ਕੰਮ ਨਿਬੜ ਗਿਆ। ਤੇ ਇਹਨਾਂ ਨੂੰ ਮੈਂ ਦੇਗ ਬਣਾ ਕੇ ਦੇ ਕੇ ਆਉਂਦੀ ਹਾਂ, ਬਣਾ ਕੇ ਦੇ ਦਈਏ, ਖਾ ਲੈਣਗੇ। ਲੈ ਭਾਈ ਆ ਜਾਓ, ਦੇਗ ਖਾ ਲਓ। ਹਾਂ, ਅੱਜ ਹੈ
ਜੀ ਦੋ ਕੁ ਮਿੰਟ ਰੁਕ ਜਾ, ਆਹ ਚਾਰ ਕੁ ਪੰਡਾਂ ਰਹਿ ਗਈਆਂ ਸੀ।
ਚਾਰ ਕੁ ਪੰਡਾਂ ਰਹਿ ਗਈਆਂ, ਖਾ ਲੈਂਦੇ ਤਾਂ ਦਿੱਤੀ ਚਾਰ ਪੰਡਾਂ ਇਹ ਤਾਂ ਪਈ ਜਾਣਗੇ, ਕੰਮ ਤਾਂ ਨਿਬੜਦੀ ਨਹੀਂ ਭਾਈ। ਖਾ ਲਓ, ਖਾ ਲਓ।
ਅੱਛਾ,
ਆ ਜਾਓ, ਕੌਲੀਆਂ ਚ ਪਾ ਦਿੰਦੀ ਇਹ ਚ ਖਾ ਲਓ।
ਚੱਲ ਪਾ ਦੇ।
ਆ ਜਾਓ, ਆ ਜਾਓ, ਬਹਿ ਜਾਓ, ਫੇਰ ਪਾ ਜਾਣਗੀਆਂ ਦੋ ਪੰਡਾਂ, ਕਿੱਡੀ ਗੱਲ ਹੈ। ਆ ਜਾਓ, ਆ ਜਾਓ।
ਤੁਸੀਂ ਕਹਿੰਦੇ ਸੀ ਵੱਡੇ ਘਰ ਤੋਂ ਰੋਟੀ ਚਾਹ ਪਾਣੀ ਦਿੰਦੇ, ਛੋਟੇ ਘਰ ਤੋਂ ਦਿੰਦੇ। ਅਸੀਂ ਨੀ ਮਾੜੀ ਨੀ ਰੱਖੀ ਨਾ।
ਇਹ ਹੈਗੀ ਆ ਜੀ ਗੱਲ
ਮੈਂ ਦੇਸੀ ਘਿਓ ਦੀ ਬਣਾ ਕੇ ਲਈ, ਪਰ ਦੇਸੀ ਨੇ ਉਹੋ ਜਿਹੀ ਕੁੜੀ ਨੂੰ ਦਿੱਤੀ, ਨਾਲ ਜਾਪਿਆ ਨੂੰ ਉਹੋ ਜਿਹੀ ਸੋਨੂੰ।
ਨਾ, ਪੰਜੇ ਉਂਗਲ ਇੱਕ ਸਾਰ ਤਾਂ ਕਾਹਨੂੰ ਹੁੰਦੀਆਂ ਨੇ, ਵਿੱਚ ਹੁੰਦੇ ਨੇ ਬੰਦੇ।
ਹਾਂ ਹਾਂ, ਵਿੱਚ ਹੁੰਦੇ ਨੇ ਭਾਈ।
ਹਾਂ,
ਉਹੋ ਜਿਹੀ ਕੁੜੀ ਨੂੰ ਬਣਾ ਕੇ ਦਿੱਤੀ, ਉਹੋ ਜਿਹੀ ਸੋਨੂੰ ਨਾਲ।
ਫੋਨ ਕਰ ਜਦੋਂ ਫੋਨ ਕਰਦੇ ਆ, ਆਈ ਇੰਨੇ ਬੰਦੇ ਅਸੀਂ ਆਉਂਦੇ ਆ ਤੂੜੀ ਪਾਉਣ, ਰੋਟੀ ਬਣਾ ਦਿਓ।
ਹਾਂ ਹਾਂ
ਸਾਡੇ ਤਾਂ ਜੀ ਅੱਜ ਬੁੜੀਆਂ ਘਰੇ ਹੈ ਨਹੀਂ, ਸਾਡੀਆਂ ਬੁੜੀਆਂ ਤਾਂ ਭੋਗ ਤੇ ਗਈਆਂ ਅੱਜ। ਆ ਸਾਡਾ ਤਾਂ ਆਹ ਕੰਮ ਆ ਜੀ, ਆਹ ਜੀ ਟਿੱਕਾ ਸਾਨੂੰ ਬਸ ਬਹਾਨੇ ਆ।
ਹਾਂ, ਬਹਾਨੇ ਆ ਭਾਈ, ਬਹਾਨੇ ਆ।
ਹਾਂ, ਅਰੇ ਸਾਲ ਤੋਂ ਅਸੀਂ ਇੱਕ ਦਿਨ ਆਉਣਾ ਤੂੜੀ ਕਰਨਾ ਪਾਉਣ।
ਗੱਲ ਸਹੀ ਹੈ। ਸਾਲ ਤੋਂ ਇੱਕ ਦਿਨ ਆਉਣਾ, ਉਹਦੇ ਮੇਰੇ ਵਰਗੀ ਕਹਿੰਦੇ ਇਕੱਠੀ ਹੋ ਜਾਂਦੀ ਵੀ ਰੋਟੀ ਪਕਾਉਣੀ ਪਊ।
ਹਾਂ ਹਾਂ, ਰੋਟੀ ਪਕਾਉਣੀ ਪਊਗੀ।
ਹਾਂ ਨਾ ਭਾਈ,
ਉਹ ਤਾਂ ਗੁਰੂ ਘਰ ਤਾਂ ਬਥੇਰਾ ਸੇ ਉਹ ਕਰਦੇ ਨੇ,
ਖਾ ਲਓ, ਖਾ ਲਓ।
ਹਾਂ
ਮਤਲਬ ਵੀ ਕੀ ਗੱਲ ਹੁੰਦੀ ਹੈ, ਗਰੀਬ ਬੰਦੇ ਆਉਂਦੇ ਇਹਨਾਂ ਦੇ ਪੁੰਨਦਾਨ ਹੋ ਜਾਂਦਾ, ਗੱਲ ਸਿੱਧੀ ਗੱਲ ਹੈ।
ਨਹੀਂ ਪੁੰਨਦਾਨ ਹੋ ਜਾਂਦਾ ਭਾਈ। ਉਹ ਆਏ ਆ, ਤਕੜਾ ਬੰਦਾ ਨਹੀਂ ਤਕੜੇ ਦੀ ਸੁਣਦਾ ਹੁੰਦਾ, ਮਾੜੇ ਬੰਦੇ ਦੀ
ਨਾ ਨਾ ਨਾ, ਸੁਣਦਾ ਨਹੀਂ ਤਕੜਾ ਬੰਦਾ,
ਇਹ ਲੈ ਫਿਰ ਖਾ ਲਓ, ਖਾ
ਗਰੀਬ ਹੀ ਗਰੀਬ ਦੀ ਸੁਣੂਗਾ।
ਗਰੀਬ ਗਰੀਬ ਸੁਣਦਾ ਗਾ, ਇਹ ਗੱਲਾਂ ਹੈ ਨਹੀਂ।
ਲਓ, ਆ ਜਾਓ।
ਅਸੀਂ ਵੀ ਭਾਈ ਤੁਹਾਡੇ ਨਾਲ ਦੇ ਗਰੀਬ ਬੰਦੇ, ਗਰੀਬ ਦੀ ਗਰੀਬ ਸੁਣਦਾ ਹੁੰਦਾ, ਤਕੜੇ ਦੀ ਕਹਿੰਦੇ ਕੋਈ ਨਹੀਂ ਸੁਣਦਾ।
ਆ ਕਈ ਕਈ ਘਰਾਂ ਤੂੜੀ ਪਾਉਣੇ ਆ, ਜਿਵੇਂ ਫੋਨ ਕਰਤਾ ਜੀ, ਇੰਨੇ ਬੰਦੇ ਅਸੀਂ ਤੂੜੀ ਪਾਉਣ ਆਉਂਦੇ ਆ, ਰੋਟੀ ਬਣਾ ਦਿਓ। ਹਾਂ ਜੀ, ਬਣੀ ਅੱਜ ਤਾਂ ਸਾਡੀਆਂ ਬੁੜੀਆਂ ਭੋਗ ਤੇ ਜਾਂਦੀਆਂ ਨੇ,
ਹੌਲੀ ਕਿਤੇ ਨੇ ਉਤਰੀ ਡਿੱਗਦਾ ਪਈ
ਅੱਛਾ,
ਅੱਜ ਤਾਂ ਸਾਡੀਆਂ ਬੁੜੀਆਂ ਮਾਨਸਾ ਜਾਂਦੀਆਂ ਜੀ, ਬਣਨੀ ਨਹੀਂ।
ਬਾਲਾ ਭਾਰ ਨਾ ਦੇ।
ਭੋਗ ਦੀ ਵੱਡੀ ਗੱਲ ਹੋ ਜਾਂਦੀ, ਘਰੇ ਤੂੜੀ ਪੈਂਦੀ ਉਹ ਵੱਡੀ ਗੱਲ ਨਹੀਂ।
ਹਾਂ, ਉਹ ਵੱਡੀ ਗੱਲ ਨਹੀਂ, ਬਸ ਬਹਾਨੇ।
ਬਹਾਨੇ ਜਿਹੜੀ ਸਾਲ ਭਰ ਪਸ਼ੂਆਂ ਨੇ ਖਾਣੀ ਹੈ।
ਹਾਂ, ਉਹੀ ਤਾਂ ਗੱਲ ਹੈ।
ਅੱਜ ਕੱਲ ਤਾਂ ਭਾਈ ਤੂੜੀ ਕੋਈ ਕਹਿੰਦੇ ਘੱਟ ਪਵਾ ਕੇ ਰਾਜੀ ਹੈ।
ਨਾ ਨਾ, ਅੱਛਾ ਫਿਰ ਇਹ ਕੰਮ ਕੰਮ ਨਹੀਂ ਦੇਖਣਾ ਕਿੰਨਾ ਔਖਾ ਕੰਮ ਹੈ।
ਢੋਲਾਂ ਵਾਲਿਆਂ ਤੋਂ ਦੁੱਧ ਆ ਰਹੀਆਂ, ਮੁੱਲ ਦਾ ਵੇਰਕਾ ਦਾ ਲਿਆਉਣ ਲੱਗ ਗਈਆਂ। ਬਹੁਤ ਔਖਾ ਭਾਈ।
ਮਤਲਬ ਵੀ ਅਸੀਂ ਵਿੱਚ ਇਹਦੇ ਘੁਲਦੇ ਆ ਤੇ ਕੁਛ ਦੂਰ ਤੋਂ ਖੜੇ ਤੋਂ ਅਲਰਜੀ ਮੂੰਹ ਲੱਟਾਂ ਦਾ ਚੁੰਨੀ ਨਾਲ ਅਤੇ ਫੇਰ ਵੀ ਆਖਣਗੇ ਹਰੇ ਆ ਇੱਥੋਂ ਐ ਨਹੀਂ ਹੋ ਜੂ, ਇੱਥੋਂ ਐ ਨਹੀਂ ਹੋ ਜੂ, ਤਾਂ ਵੀ ਗੱਲਾਂ ਨੂੰ ਉਹ ਸੋਚਦੇ ਨਹੀਂ।
ਹਾਂ, ਗੱਲ ਸਹੀ ਹੈ, ਗੱਲ ਸਹੀ। ਸੋਚਦੇ ਨਹੀਂ ਭਾਈ, ਸੋਚਦੇ ਨਹੀਂਗੇ। ਮੈਂ ਤਾਂ ਤੁਹਾਡੇ ਨਾਲ ਤੂੜੀ ਦੇ ਵਿੱਚ ਹੀ ਖੜੀ ਆ ਭਾਈ, ਮੈਂ ਤਾਂ ਕੋਈ ਮੂੰਹ ਨਹੀਂ ਲੁਕੋਇਆ, ਜਿਵੇਂ ਤੁਸੀਂ ਖੜੇ ਉਵੇਂ ਖੜੀ ਆ ਨਾਲ ਤੁਹਾਡੇ। ਚਲੋ ਭਾਈ, ਕਹਿੰਦੇ ਕੋਈ ਨਾ, ਕੰਮ ਤਾਂ ਨਿਬੜਦੇ ਨਹੀਂ ਆਪਣੇ ਜਿਉਂਦੇ ਬੰਦਿਆਂ ਦੇ। ਤੇ ਮੈਂ ਦੇ ਕੁੜੀ ਨੂੰ ਜਾਪਿਆ ਨੂੰ ਬਣਾਈ ਸੀ, ਤੁਸੀਂ ਵੀ ਖਾ ਲਓ ਨਾਲ ਦੀ। ਕੱਲ ਵੱਡਾ ਦਿਨ ਸੀਗਾ ਸਾਡੇ, ਕੱਲ ਤੁਸੀਂ ਆਏ ਨਹੀਂ, ਮੈਂ ਅੱਜ ਖਵਾ ਦਿੰਦੀ ਆ ਤੁਹਾਨੂੰ।
ਹਾਂ
ਹਾਂ ਆ ਜਾ।
ਚੱਲ ਇਹ ਤਾਂ ਮਾਸੀ ਜਿਹੜਾ ਕੋਈ ਦਾਣਾ ਪਾਣੀ ਲਿਖਿਆ ਉਹਦਾ ਖਾ।
ਨਾ ਨਾ ਭਾਈ, ਫਿਰ ਹੁਣ ਕੁੜੀ ਨੂੰ ਵੀ ਬਣਾਉਂਦਾ, ਤੁਸੀਂ ਖਾ ਲਓਗੇ, ਕੀ ਹੋ ਜੂ।
ਚਲੋ ਹਾਂ।
ਲੈ ਭਾਈ, ਕੌਲੀਆਂ ਫੜ ਵੰਡ ਇੱਧਰ।
ਮੈਨੂੰ ਤਾਂ ਨਾ ਖੰਘ ਬਾਹਲੀ ਆ, ਮੈਂ ਤਾਂ ਖਾਂਦੀ ਨਹੀਂ।
ਕੋਈ ਨਾ ਕੋਈ ਨਾ, ਖੰਘ ਵਾਲੀ ਹੈ।
ਮੈਂ ਕਿਹਾ ਇੱਕ ਚੁੰਡੀ ਹੱਥ ਮੈਂ ਕਿਹਾ ਮਾੜਾ ਜਿਹਾ ਮੈਨੂੰ ਮਾੜਾ ਜਿਹਾ ਤੇ ਧਰਦੀ ਤੇ ਰੱਖਤਾ ਨਹੀਂ ਮੋੜਦੀ ਬੇਮਲੂਮ ਦਾ ਨਾ ਬਾਹਲਾ ਮਸੀ ਇਹ ਉਹਦੇ ਕਰੀ ਬਾਟੀ ਮਾੜਾ ਜਿਹਾ ਕਰ ਲੈ
ਦੇਸੀ ਘਿਓ ਦਾ ਹੈ, ਪਰਦੇਸੀ ਦਾ ਨਹੀਂ। ਕੋਈ ਨਾ, ਲਓ ਭਾਈ, ਮਾੜਾ ਜੀ ਹੈ, ਕਿਉਂ ਡਰਦੀ ਐ ਸੌਰੀਏ? ਇਹ ਕੀ ਪਰਦੇਸੀ ਘਿਓ ਦਾ ਹੈ।
ਬਸ
ਕਰਦਾ ਜਾਣਾ।
ਕੌਲੀ ਲੈ ਲਾ,
ਨਾ ਨਾ ਬਸ ਮੈਂ ਤਾਂ ਛੱਡ ਦੇ।
ਕੌਲੀਆਂ ਪਈਆਂ,
ਕੌਲੀ ਲੈ ਲੈ ਪਾਪਾ, ਪਈ ਲੈ।
ਨਹੀਂ ਨਹੀਂ ਬਸ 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 ਮੈਂ
ਕੌਲੀ ਲੈ ਲੈ ਚਾਚਾ।
ਮੈਂ ਮਾਂ ਦੂੰ, ਨਾ ਡਰ।
ਕੋਈ ਨਹੀਂ, ਮੈਂ ਤਾਂ ਮੈਂ ਆਪੇ ਦੂੰ ਥੋੜੇ ਥੋੜੇ।
ਮੈਂ ਤਾਂ ਮੈਂ ਦੇਉ, ਅਸੀਂ ਕਾਹਦੀਆਂ ਮਾਰੀਆਂ ਕਰਦੀਆਂ ਯਾਰ।
ਮੰਗੇ ਕੌਲੀ ਚੱਕ ਭਾਈ,
ਲੈ ਕੰਮ ਤੇ ਬਈ
ਮਾੜਾ ਮਾਜਣਾ ਨਹੀਂ ਆਪਾਂ ਕਦੇ ਵੀ ਰੱਖਿਆ। ਲੈ
ਮਾਸੀ ਤਾਂ ਦੇਖ
ਲੁਕੋ ਕੇ ਵੀ ਨਹੀਂ ਰੱਖਿਆ ਰੱਬ
ਮਾੜਾ ਮਾਇਆ ਰੱਖੀ ਕਰਨ
ਦਿੰਦੀ ਹੈ, ਕੋਈ ਰੋਟੀ ਦਾ ਨਾਂ ਵੀ ਨਹੀਂ
ਤੋਂ ਕੁਛ।
ਪਰਮਾਤਮਾ।
ਲੈਂਦਾ ਗਾ।
ਗੱਲ ਸਹੀ ਹੈ ਭਾਈ, ਦੇਗ ਵੀ ਖਾਣੀ ਹੈ।
ਹੋਰ।
ਲੈ ਗੱਲ ਸਹੀ ਹੈ ਭਾਈ, ਗੱਲ ਸਹੀ ਹੈ।
ਜਿੰਨੇ ਬੰਦੇ ਛੋਟੇ ਉਹਨੇ ਦਿਲ ਵੱਡੇ ਹੁੰਦੇ ਨੇ,
ਵੱਡੇ ਬੰਦਿਆਂ ਦੇ ਦਿਲ ਛੋਟੇ ਹੁੰਦੇ ਆ, ਉਹਨਾਂ ਨੇ ਪੈਸਾ ਜੋੜਨਾ ਹੁੰਦਾ, ਕੋਈ ਜ਼ਮੀਨ ਲੈਣ ਨੂੰ ਕਹਿੰਦੇ ਹੈਗੇ, ਕੋਈ ਗਹਿਣੇ ਲੈ ਲਾਂਗੇ, ਕੋਈ ਬੈ ਲੈ ਲਾਂਗੇ।
ਵੱਡੇ ਬੰਦੇ ਦੇ ਦਿਲ ਨਹੀਂ। ਹਾਂ ਹਾਂ, ਲੈ
ਆਪਾਂ ਜਿੰਨਾ ਕਮਾਉਣਾ, ਆਪਾਂ ਨੂੰ ਐ ਆਪਣੇ ਘਰ ਦੀ ਕਬੀਲਦਾਰੀ ਚੱਲੀ ਜਾਵੇ, ਉਹੀ ਬਹੁਤ ਹੈ।
ਬਥੇਰੀ ਆ। ਹਾਂ
ਮਾਤਾ ਤੈਨੂੰ ਪੁੰਨ ਹੀ ਤਾਰ ਜੂਗਾ ਗਰੀਬ ਬੰਦਿਆਂ ਦਾ ਪ੍ਰਸ਼ਾਦ ਖਵਾਤਾ।
ਗੱਲ ਸਹੀ ਹੈ। ਮੈਂ ਪ੍ਰਸ਼ਾਦ ਹੋਰ ਲਿਆਉਣੀ ਤੇਰੇ ਖਾਤਰ,
ਹਾਂ, ਵਾਧੂ ਆ, ਬਸ ਬਹੁਤ ਹੈ।
ਹੋਰ ਲਿਆਉਣੀ, ਲਿਆ ਦੇਣੀ, ਹੋਰ ਪਿਆ ਲਿਆ ਦੇਣੀ।
ਕੀ ਕਹਿੰਦੇ ਸੀਗੇ?
ਹੂੰ ਉਹ ਲੱਗਦੀ ਤਾਂ ਭੈੜੀ ਸੀ, ਲੱਗਦੀ ਤਾਂ ਭੈੜੀ ਸੀ ਦੇਖਣ ਨੂੰ।
ਕਿੰਨੀ ਚੰਗੀ ਬੁੜੀ ਆ ਤਾਂ। ਹੈਂ? ਹਾਂ
ਉਹੀ ਲੱਗਦਾ ਬੋਲਣ ਵਾਲਾ ਬੰਦਾ ਹੀ ਭੈੜਾ ਜਿਹਾ ਲੱਗਦਾ।
ਹਾਂ, ਅਸਲ ਦੇ ਵਿੱਚ ਜਿੰਨਾ ਬੰਦਾ ਛੋਟਾ ਨਾ, ਉਨੀ ਮਤਲਬ ਵੀ ਸੋਚ ਵਧੀਆ ਹੁੰਦੀ ਹੈ, ਹਨਾ? ਵੀ ਗਰੀਬ ਬੰਦੇ ਆਪਣੇ ਵਰਗੇ ਰੋਟੀ ਪਾਣੀ ਨੂੰ ਉਹ ਕਰਦੇ ਹੈ ਕਿ ਨਹੀਂ?
ਦੇਖੀ ਡੋਲ ਨਾ।
ਜਿੰਨਾ ਬੰਦਾ ਸੌਖਾ ਹੁੰਦਾ, ਉਨੀ ਉਹ ਗੱਲਾਂ ਤੋਂ ਪਿੱਛੇ ਹਟਦਾ ਹੁੰਦਾ। ਇਹ ਗੱਲਾਂ ਆਪਾਂ ਰੋਜ਼ ਹੀ ਕੰਮ ਕਰਦੇ ਹਾਂ, ਆਪਾਂ ਨੂੰ ਪਤਾ ਹੀ ਹੈ, ਨੋਟ ਕਰਦੇ ਹਾਂ ਕਿ ਨਹੀਂ?
ਸਹੀ ਗੱਲ ਆ।
ਘਰ ਘਰ ਜਾਂਦੇ ਹਾਂ, ਹਰੇਕ ਦੇ ਜਾਂਦੇ ਹਾਂ ਆਪਾਂ।
ਉਹ ਹੋ ਗਿਆ
ਕਈ ਤਾਂ ਫੋਨ ਵੀ ਨਹੀਂ ਚੱਕਦੇ ਵੀ ਹੁਣ ਡੂਢ ਸਾਢੇ ਬਾਰਾਂ ਹੋ ਗਏ, ਹੁਣ ਰੋਟੀ ਦਾ ਵੇਲਾ ਹੋਣ ਵਾਲਾ।
ਮੈਂ ਪਤਾ ਇਹਦੇ ਤਾਏ ਦਾ ਪੁੱਤ ਸੀਗਾ, ਕਿਵੇਂ ਰਮਨ ਦੀ ਮਾਂ ਦੇ ਤਾਏ ਦਾ ਮੁੰਡਾ ਹੋ ਗਿਆ ਫੌਜੀ ਸੀ, ਬਿਮਾਰ ਸੀਗਾ ਸੀਗਾ ਤਾਂ ਉੱਥੇ ਦਾਖਲ
ਹਾਂ, ਚਾਹੇ ਟਾਈਮ ਟਪਾ ਕੇ ਫੋਨ ਚੱਕਣਗੇ।
ਲਓ ਭਾਈ, ਦੇਖ ਕਿਹੜੇ ਨੂੰ ਘੱਟ ਰਹੇਗੀ, ਹੋਰ ਲੈ ਲਓ।
ਫੌਜੀ ਹਸਪਤਾਲ 'ਚ।
ਲੈ ਲਾ ਥੋੜੀ ਜਿਹੀ, ਥੋੜੀ ਜਿਹੀ ਤੂੰ ਪਾ ਲਾ।
ਵਾਲਾ ਕੱਟਿਆ ਵਾਲਾ ਨਾ ਬਸ ਉਹ ਐਂ ਕਰ ਥੋੜੀ ਪਾ ਦੇ ਫਿਰ।
ਆਪਾਂ ਸਿੱਖ ਬੰਦੇ ਖਾ ਲਾਂਗੇ, ਖਾ ਖਾ ਲਾ।
ਪਹਿਲਾਂ ਮੈਨੂੰ ਇਹ
ਮੰਨਦੀ ਵੀ ਇਹ ਤਾਂ ਗਰੀਬ ਬੰਦੇ ਨੂੰ ਵੀ ਕਿਹੜੀ ਹੁੰਜਣਗੇ।
ਉਹ ਬੁੜੀ ਕੰਚਾ ਲੱਗਦੀ ਭੈੜੀ ਸੀ ਉਹ ਦੇਖਣ ਨੂੰ।
ਹੂੰ
ਹੈ ਪਾ ਹੈ ਜਮੀ ਠੰਡੀ ਆ, ਜਮਾ ਗੜਾਈ ਐ।
ਉਹ ਖਵਾਉਣ ਪਿਆਉਣ ਨੂੰ ਚੰਗੀ ਐ,
ਕਹਿੰਦੀ ਉਹ ਵਧੀਆ ਬਣਾ ਕੇ ਲਈ ਆ ਦੇਖ ਦੱਪਾ।
ਖਵਾਉਣ ਪਿਆਉਣ ਨੂੰ ਤਾਂ ਚੰਗੀ ਐ ਬੁੜੀ ਖੈਰ।
ਹੂੰ, ਦੇਖਣ ਨੂੰ ਭੈੜੀ ਲੱਗਦੀ।
ਹਾਂ
ਹਾਂ,
ਚਾਚਾ ਤੂੰ ਵੀ ਬੋਲ ਪਾ, ਇੱਧਰ ਮੂੰਹ ਕਰਕੇ, ਤੇਰਾ ਬੋਲ ਵੱਡਾ
ਹਾਂ ਤਾਂ
ਇਹ ਤਾਂ ਪਾਈ ਨਹੀਂ ਜਾਂਦੀ।
ਜਾਊਗੀ ਆ ਤਾਂ ਨਾ ਲਵੇ ਖੜੀ ਆ ਬਹੂ ਤਾਂ।
ਬੰਦੇ ਲੋਲੜ ਵੀ ਹੁੰਦੇ ਆ।
ਜਿਹੜਾ ਨਹੀਂ ਬੋਲਦਾ ਕੋਈ ਕਹਿੰਦੇ ਇਹੋ ਜਿਹੇ ਬੋਲਦੇ ਨਹੀਂ ਕੋਈ ਨਾ।
ਚੱਕੋ ਵੀਰਾ ਓਏ,
ਇਹ ਲੈ ਯਾਰ ਜਰਕਣੇ, ਚੱਲੋ ਆਪਾਂ ਉਹਨਾਂ ਦੇ ਵੀ ਚੱਲਾਂਗੇ।
ਹੋਰ ਹੁਣ ਇੱਥੇ ਤਾਂ ਨਹੀਂ ਖੜੇ ਰਹਾਂਗੇ।
ਦੋ ਘਰਾਂ ਦੀ ਹੋਰ ਪਾਉਣੀ ਆ।
ਹੋਰ
ਵੇ ਭਾਈ ਸਾਡੀ ਜਾਪੇ ਦੀ ਕੁੜੀ ਹੈਗੀ, ਮਾੜਾ ਜਿਹਾ ਹਨਾ ਸੁੰਬਰ ਕੇ ਸਾਰਾ ਇਕੱਠਾ ਕਰਕੇ ਪੰਡ ਕੇ ਇਹਨੂੰ ਸਿੱਟ ਜਾ ਅੰਦਰ।
ਉਹ ਮਾਸੀ ਤੜਕੇ ਦੇ ਤਾਂ ਸਿੱਟੀ ਜਾਂਦੇ ਆ ਸੰਭਰ ਸੰਭਰ, ਤੂੰ ਫੇਰ ਸਾਡੇ ਉੱਤੇ ਖੜੀ ਆਈ।
ਹੋਰ
ਵੇ ਉੱਤੇ ਤਾਂ ਕੀ ਖੜੀ ਆ, ਮੈਂ ਤੁਹਾਨੂੰ ਐ ਕਹਿੰਦੀ ਆ ਵੀ ਕੁੜੀ ਜਾਪੇ ਵਾਲੀ ਆ, ਮੈਂ ਇੱਥੋਂ ਇੱਥੋਂ ਇਕੱਠੀ ਨਹੀਂ ਹੋਣੀ ਤੂੜੀ, ਤੁਸੀਂ ਸਮਾਰ
ਸਿੱਟਾਂਗੇ ਸਮਾਰ ਕੀ ਸਿੱਟਾਂਗੇ ਤੂੜੀ ਤਾਂ।
ਮਹਾ ਅਸੀਂ ਜਮਾ ਜਮਾ
ਕੇ ਇਕੱਠੀ ਜੀ ਕਰ ਜਿਓ।
ਨਾ ਮਾਸੀ ਜਮਾ ਸੰਭਰ ਤੇ ਨਾਲ ਦੀ ਨਾਲ ਹੀ।
ਛੱਡਦੇ ਨਹੀਂ, ਠੀਕ ਆ। ਹਾਂ।
ਤੁਸੀਂ ਤਾਂ ਰਲੇ ਮਿਲੇ, ਇਹਨੂੰ ਤੁਹਾਨੂੰ ਤਾਂ ਟਾਈਮ ਨਹੀਂ ਲੱਗਦਾ। ਮੈਂ ਇੱਥੇ ਦੋ ਤਿੰਨ ਘੰਟੇ ਲਾ ਦੂੰਗਾ।
ਹਾਂ ਸਾਨੂੰ ਤਾਂ
ਹਾਂ, ਜਵਾਕ ਵੀ ਸਾਹਮਣੇ ਭਾਈ, ਜਾਪੇ ਵਾਲੀ ਹੈਗੀ।
ਹਾਂ ਸਾਨੂੰ ਤਾਂ ਲੱਗਦਾ ਕੁਛ ਨਹੀਂ। ਚੱਲ
ਹਾਂ ਹਾਂ, ਮਾੜੇ ਸਾਂਭ ਕੇ ਜੇ ਕਹਿੰਦੇ ਵਗ ਜਾਓਗੇ, ਕਹਿੰਦੇ ਦਸ ਮਿੰਟਾਂ ਨਾਲ ਕੁਛ ਨਹੀਂ ਹੁੰਦਾ ਭਾਈ, ਦਸ ਰੁਪਇਆ ਵੱਧ ਲੈ ਲਿਓ ਭਾਵੇਂ, ਕੋਈ ਗੱਲ ਨਹੀਂ।
ਨਾ ਨਾ ਬਾਈ, ਸੰਭਰ ਕੇ ਜਾਵਾਂਗੇ।
ਠੀਕ ਹੈ ਠੀਕ।
ਹਾਂ
ਵਧੀਆ ਕੰਮ ਹੀ ਕਰਕੇ ਜਾਵਾਂਗੇ ਮਾਤਾ।
ਨਾ ਨਾ ਕੋਈ ਨਾ, ਸ਼ਾਬਾਸ਼ ਪੁੱਤ, ਕਰੋਗੇ ਤਾਂ ਵਧੀਆ। ਮੈਂ ਤੈਨੂੰ ਐ ਨਹੀਂ ਆਂਦੀ ਵੀ ਨਹੀਂ ਵਧੀਆ ਕਰਦੇ, ਵੀ ਜੇ ਮਾੜਾ ਜਿਹਾ ਮੈਂ ਤੁਹਾਨੂੰ ਕਹਿ ਦੂੰਗੀ ਚੱਲ ਮਾੜਾ ਜਿਹਾ
ਆਹ ਦੇਖ ਆਹ ਦੇਖ, ਅਸੀਂ ਨਾਲ ਦੀ ਨਾਲ ਹੁੰਜੀ ਜਾਂਦੇ, ਨਹੀਂ ਹਰੇਕ ਬੰਦਾ ਛੱਡ ਦਿੰਦਾ, ਮੋਟੀ ਮੋਟੀ ਚੱਕਦੇ ਨੇ ਉੱਤੋਂ।
ਛੱਡ ਦਿੰਦਾ ਹੈ। ਨਹੀਂ ਨਹੀਂ, ਚੱਕੀ ਤਾਂ ਵਧੀਆ ਭਾਈ, ਮੈਂ ਤਾਂ ਤੁਹਾਨੂੰ ਕਹਿਣੀ ਹੈਗੀ।
ਘੰਟਾ ਵੀ ਹੋ ਗਿਆ ਚਾਲੂ
ਬੋਲਦੀ ਕਿਉਂ ਦੱਸਿਆ ਨਹੀਂ।
ਚੱਲ ਵਧੀਆ, ਕਹਿੰਦੇ ਸਾਂਭ ਕੇ ਚੱਕ ਦਿਓ ਭਾਈ, ਕਹਿੰਦੇ ਨਹੀਂ ਮੈਂ ਆਪ ਹੀ ਸੁੰਭਰ ਲੈਂਦੀ, ਸਭ ਕੁਛ ਆਪ ਕਰ ਲੈਂਦੀ, ਤੁਹਾਨੂੰ ਕਹਿੰਦੇ ਕੋਈ ਨਹੀਂ ਸੀ ਜੇ ਜਾਪੇ ਦਾ ਕੰਮ ਨਾ ਹੁੰਦਾ।
ਨਾ ਆਪਾਂ ਨੂੰ ਤਾਂ ਪਤਾ।
ਦੇਖੋ ਕੁੜੀਏ ਦਾ ਜਾਪੇ ਦਾ ਕੰਮ ਹੈ, ਅੱਜ ਤੂੜੀ ਤਾਂ ਦਾ ਸਮਝੂਗਾ। ਅਸੀਂ ਵਧਾਈ ਭੇਜ ਕੇ ਨਾ ਵੀਰਵਾਰ ਨੂੰ ਬਾਹਰ ਨੂੰ ਨਿੰਮ ਵੀ ਬੰਨਣਾ ਭਾਈ ਫਿਰ।
ਸਹੀ ਗੱਲ ਆ।
ਸੰਭਰ ਕੇ ਆਵਾਂ ਤਾਂ ਲੈ ਸਾਡੇ ਕੋਲ, ਲੈ ਸਾਡੇ ਕੋਲ ਸੰਭਰ ਕੇ ਆਵਾਂਗੇ।
ਹਾਂ ਹੈ ਹਾਂ, ਨਾ ਕੋਈ ਨਾ ਕੋਈ ਨਾ ਭਾਈ, ਸ਼ਾਬਾਸ਼ ਏ।
ਚਲ ਉਹਨਾਂ ਦੇ ਤਾਂ ਲੇਟ ਵਗ ਜਾਂਗੇ।
ਹਾਂ ਚੱਲ ਕੋਈ ਨਾ ਭਾਈ, ਸ਼ਾਬਾਸ਼। ਕਹਿੰਦੇ ਕਰੋਗੇ ਤਾਂ ਤੁਸੀਂ ਕਹਿੰਦੇ ਕੰਮ ਵਧੀਆ ਹੀ। ਗੱਲ ਕਰ, ਮੇਰੇ ਵਰਗੀਆਂ ਰਹਿੰਦੀਆਂ ਨਹੀਂ ਹੁੰਦੀਆਂ ਕਹਿਣ ਬੰਨੂ, ਫਿਰ ਕਹਿ ਜਾਂਦੀਆਂ ਵੀ ਆਹ ਕੰਮ ਐਂ ਕਰਦੇ ਐਂ ਕਰਦੇ। ਤੁਸੀਂ ਤਾਂ ਆਪਦੇ ਉਸ ਨਾਲ ਤਾਂ ਵਧੀਆ ਹੀ ਕਰਕੇ ਜਾਂਦੇ ਭਾਈ, ਤੁਸੀਂ ਮਾੜਾ ਕਿਉਂ ਕਰੋਗੇ?
ਨਾ ਬੇਸੰਸ ਹੋ ਜਾ ਮਾਤਾ, ਕੋਈ ਗੱਲ ਨਹੀਂ, ਵਧੀਆ ਹੀ ਕੰਮ ਕਰਕੇ ਜਾਵਾਂਗੇ ਤੇਰਾ।
ਹਾਂ ਹਾਂ, ਚੰਗਾ ਚੰਗਾ ਭਾਈ ਚੰਗਾ।
ਹਾਂ ਉਹ ਬੇਸਰਸ।
ਮੰਗੇ
ਕਿਹੜਾ ਹੁੰਦਾ ਜੱਟਾਂ ਦਾ ਕੰਮ ਯਾਰ, ਤੂੜੀ ਉਹੀ ਪਵਾਈ ਜਾਂਦੇ ਨੇ ਵਾਧੂ ਕਿ ਨਹੀਂ ਮੰਗਿਆ?
ਵੇ ਭਾਈ, ਪਸ਼ੂ ਰੱਖੇ ਤਾਂ ਪਵਾਉਣੇ ਵਾਧੂ, ਫਿਰ ਕਹਿੰਦੇ ਪੌਦੇ ਮਹੀਨੇ ਪੰਡ ਚੱਕਣੀ ਸੌਖੀ ਆ, ਹੁਣ ਤਾਂ ਦੋ ਟਰਾਲੀਆਂ ਹੋਰ ਸਟਿਆ ਲਾਂਗੇ, ਸੌਖਾ ਕੰਮ ਹੈ।
ਉਹ ਕਾਹਨੂੰ ਮਸ ਗਿਆ, ਇੰਨੀ ਤਾਂ ਵਾਧੂ ਸੀ, ਹੁਣ ਤਾਂ ਤੁਹਾਨੂੰ ਉਹੀ ਲਾਲਚ ਹੋਇਆ ਪਿਆ।
ਨਹੀਂ ਨਹੀਂ, ਲਾਲਚ ਕਾਹਨੂੰ ਹੋਇਆ ਪਿਆ ਹੈਗਾ ਭਾਈ, ਫਿਰ ਪੌਦੇ ਮਹੀਨੇ ਨਾਲੇ ਤਾਂ ਪੰਡ ਚੱਕਣੀ ਔਖੀ ਹੈ ਤੇ ਨਾਲੇ ਕਹਿੰਦੇ ਤੂੜੀ ਮਹਿੰਗੀ ਹੋ ਜਾਂਦੀ, ਲੈਣੀ ਬਹੁਤ ਔਖੀ ਹੈਗੀ। ਹੁਣ ਤਾਂ ਹੋਰ ਪੈ ਜਾਣੀ ਦਸ ਦਾ ਪੰਡਾ, ਕੋਈ ਵੱਡੀ ਗੱਲ ਨਹੀਂ।
ਮੈਂ ਤਾਂ ਸਾਥੀ
ਵੇ ਭਾਈ ਮੰਗੇ,
ਆ ਦੇਖੋ ਜੀ ਬਾਹਰਲੇ ਬੰਦੇ
ਪੱਲੀ ਭਰਾ ਲੈ ਪੱਲੀ ਦੇ ਦੇ।
ਨਾ
ਵੇ ਭਾਈ ਮੰਗੇ, ਮੈਂ ਤੈਨੂੰ ਕਹਿੰਦੀ ਪੁੱਤ ਬਣ ਕੇ ਸਮਾਰ ਕੇ ਦੱਬ ਕੇ ਜੇ ਤੂੜੀ ਪਾ ਲਿਓ, ਆਹੀ ਥਾਂ ਇੰਨੇ ਕੁ ਜੀ ਪਾਉਣੀ ਹੈ।
ਬਾਹਲੇ ਔਖੇ ਹੋ ਰਹੇ ਚਾਲੇ ਤਾਂ ਬਾਹਰਲੇ ਬੰਦੇ ਤਾਂ ਬਾਹਲੇ ਸੌਖੇ ਆ ਸਾਡੇ ਨਾਲ ਤਾਂ। ਆਹ ਬੱਚਾ ਚੱਕੜਾ ਬਾਰਾ ਹੋ ਰਿਹਾ
ਸੌਖੇ ਤਾਂ ਹੈਗੇ ਭਾਈ, ਤੁਸੀਂ ਬਦਲ ਲਿਆ ਕਰੋ ਇੱਕ ਦੂਜਾ ਦੂਜੇ ਨਾਲ, ਚਾਰ ਕੁ ਪੰਡਾ ਤੁਸੀਂ ਸਿੱਟੀਆਂ ਅੰਦਰ, ਚਾਰ ਕੇ ਇਹਨਾਂ ਨੇ ਸਿੱਟੀਆਂ, ਬਦਲ ਲਿਆ ਕਰੋ।
ਐ ਤਾਂ ਵਿੱਚ ਹਾਲ ਦੇ ਵਿੱਚ ਉਹ ਕਰਨੇ, ਅਸੀਂ ਤਾਂ ਹੁਣ ਥੱਕ ਗਏ, ਹੱਥ ਬੜਾ ਨਹੀਂ ਜਾਣਾ। ਫਿਰ ਆ ਮੁੰਡਾ ਗਾ, ਅਸੀਂ ਦੋਨੀ ਥੋੜੀ ਜਿਹੀ ਵੱਧ ਉਹ ਕਰਦੇ ਆਂਗੇ।
ਹਾਂ ਗੱਲ ਸਹੀ ਆ। ਆਹ ਮੁੰਡੇ ਨੇ ਤਾਂ ਪਾ ਮੈਨੂੰ ਲੱਗਦਾ ਤੁਸੀਂ ਪਰ ਦੋਨਾਂ ਨੇ ਤੁਸੀਂ ਵੀ ਅੰਦਰ ਹੀ ਪਾਈ ਸੀ ਤੂੜੀ, ਬਾਹਰ ਲੈ ਜਾਂਦੇ ਸੀ ਬਾਹਰੋਂ।
ਹਾਂ ਹਾਂ,
ਆ ਚਾਚੀ ਦੀ ਭਾਈ ਦੀ ਪਰ ਵੀ।
ਹਾਂ, ਪਰ ਵੀ ਤੁਸੀਂ ਅੰਦਰ ਹੀ ਸੀਗੇ ਇੱਥੇ।
ਅਭੀ ਪਾ ਕੇ ਗਏ ਅਸੀਂ ਤੂੜੀ।
ਚੱਲ ਭਾਈ ਕੋਈ ਨਾ।
ਅਜੇ ਉਹ ਮੜਾ ਉੱਥੇ ਹਵਾ ਹਵਾ ਲੱਗਦੀ, ਸਾਹ ਇੰਦਰ ਤਾਂ ਜਮੀ ਨਹੀਂ ਆਉਂਦਾ, ਇੱਥੇ ਤਾਂ ਬੜਾ ਔਖਾ ਹੈਗਾ।
ਹਾਂ ਗੱਲ ਸਹੀ ਹੈ ਭਾਈ, ਬਾਹਰ ਤਾਂ ਸਾਹ ਹੁੰਦਾ ਹੈਗਾ। ਚਲੋ ਭਾਈ ਆਹੀ ਕਮਾਈ ਹੈ, ਚਾਰ ਦਿਨ ਕਹਿੰਦੇ ਫਿਰ ਸੌਖਾ ਹੋ ਜਾਂਦਾ ਹੈਗਾ।
ਬਸ ਆ ਇਹੀ ਕਹਿੰਦੇ ਆ ਵੀ ਜਿਹੜੇ ਤੂੜੀ ਪਾਉਂਦੇ ਨੇ ਜਾਂ ਪਵਾਉਂਦੇ ਨੇ ਮਤਲਬ, ਤੇ ਵੀ ਕਿਸੇ ਦਾ ਕੋਈ ਹੱਕ ਨਾ ਰੱਖੋ ਕਿਸੇ ਨਾਲ, ਕੋਈ ਉਹ ਜਿਵੇਂ ਕੋਈ ਰੋਟੀ ਪਾਣੀ ਵਾਲਾ ਸਾਲ ਭਰ ਤੋਂ ਆਉਂਦਾ ਹੁੰਦਾ ਘਰੇ।
ਹਾਂ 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 ਹਾਂ
ਆਪਾਂ ਤਾਂ ਦਵਾਈ ਨੂੰ ਮੈਸੇਜ ਦਿੰਦੇ ਆ ਵੀ ਹਰੇਕ ਦਾ ਚਾਹ ਪਾਣੀ ਵਾਲਾ ਉਹ ਨਾ ਕਰਿਆ ਕਰੋ, ਵੀ ਬਹੁਤ ਔਖਾ ਕੰਮ ਆ।
ਬਹੁਤ ਔਖਾ ਹੈ।
ਹਾਂ, ਵਿੱਚ ਤਾਂ ਫੋਨ ਵੀ ਨਹੀਂ ਚੱਕਦੇ।
ਹਾਂ ਗੱਲ ਸਹੀ ਹੈ।
ਹਾਂ ਹਾਂ
ਚਲੋ ਭਾਈ ਵੈਸੇ ਹੀ ਦੇਣ ਦਾ ਤੁਹਾਡਾ ਹੱਕ ਬਣਦਾ ਹੈਗਾ, ਕਿਉਂ ਸਾਰਾ ਦਿਨ ਪਰਦੇਸੀਆਂ ਵਾਂਗੂ ਕਹਿੰਦੇ ਕੰਮ ਕਰਨਾ ਇੱਥੇ ਬਹਿ ਕੇ, ਜਦੋਂ ਮੇਰੇ ਵਰਗੀ ਰੋਟੀ ਚਾਹ ਪਾਣੀ ਨਹੀਂ ਦਿੰਦੀ ਟਾਈਮ ਸਿਰ, ਫਿਰ ਤੁਸੀਂ ਵੀ ਭੁੱਖੇ ਬੰਦੇ ਕਿੱਥੋਂ ਕੰਮ ਕਰੋ।
ਹਾਂ, ਉਹੀ ਤਾਂ ਗੱਲ ਹੈ। ਇੱਕ ਫਿਰ ਰੇਟ ਰੂਟ ਪਿੱਛੇ ਕਹਿ ਜਾਂਦੇ ਨੇ, ਅਸੀਂ ਤਾਂ ਜੀ ਤੁਸੀਂ ਇੰਨੇ ਕੁ ਲੈ ਲਓ।
ਹਾਂ
ਵਿੱਚ ਹਲੇ ਮੈਂ ਦੇਖਿਆ ਕਿ ਮੈਨੂੰ ਦੋ ਤਿੰਨ ਸਾਲ ਹੋ ਗਏ ਕੰਮ ਕਰਦੇ ਨੂੰ, ਵਿੱਚ ਤਾਂ ਮੈਂ ਦੇਖਿਆ ਜਿਹੜੇ ਮਤਲਬ ਵੀ, ਅਹ, ਛੋਟੇ ਬੰਦੇ ਕਹਿੰਦੇ ਯਾਰ ਕੋਈ ਗੱਲ ਨਹੀਂ, ਚੱਲ ਕਹਤਾ ਜੀ ਇਤਨੇ ਰੇਟ ਲਾਉਣ ਲੈ ਜਾਓ, ਕੋਈ ਦਸ ਰੁਪਏ ਪਿੱਛੇ ਕੀ ਕਰਨਾਗਾ।
ਹਾਂ ਕੀ ਕਰਨਾ ਹੈ,
ਜਿਹੜੇ ਬਾਹਲੇ ਜ਼ਿਆਦੇ ਜਿਹਦੇ ਖਾਸਾ ਕੰਮ ਹੁੰਦਾਗਾ, ਉਹ ਕਹਿੰਦੇ ਤੁਸੀਂ ਇੰਨੇ ਕੁ ਲੈ ਲਓ, ਦੋ ਸੌ ਲੈ ਲਓ ਜਾਂ ਢਾਈ ਸੌ ਲੈ ਲਓ ਜਾਂ ਮਤਲਬ ਦੋ ਸੌ ਪੌਣੇ ਤਿੰਨ ਸੌ ਲੈ ਲਓ। ਇਹ ਗੱਲ ਪਿੱਛੇ ਬੜਾ ਉਹ ਕਰਦੇ ਨੇ ਵੀ ਕੰਮ ਬੜਾ ਔਖਾ ਲੱਗਦਾ ਗਾ,
ਗੱਲ ਸਹੀ ਹੈ। ਔਖਾ ਹੈਗਾ ਭਾਈ, ਇਹ ਗੱਲ ਕਹਿੰਦੇ ਤੁਹਾਡੀ ਵੀ ਮੰਨਣ ਯੋਗ ਹੈ। ਜਿਹੜਾ ਤਾਂ ਛੋਟਾ ਬੰਦਾ ਹੈਗਾ ਉਹ ਤਾਂ ਪੈਸੇ ਦੇ ਵੀ ਦਿੰਦਾ ਟਾਈਮ ਸਿਰ ਜਦੋਂ ਆਉਂਗੇ, ਜਿਹੜਾ ਵੱਡਾ ਬੰਦਾ ਉਹ ਗੇੜੇ ਵੀ ਵੱਧ ਮਰਵਾਉਂਦਾ ਭਾਈ, ਐਵੇਂ ਲੱਗਦਾ।
ਹਾਂ ਦੇ ਦਿੰਦਾ। ਜਿਹਦੀ ਤੂੜੀ ਥੋੜੀ ਪਾਉਣੀ ਆ ਤਾਂ ਐਂ ਕਹਿੰਦਾ ਲੈ ਭਈ ਤੇ ਪੈਸੇ ਲੈ ਜਾਓ।
ਪੈਸੇ ਲੈ ਜੋ ਦੱਸੋ ਸਾਨੂੰ।
ਹਾਂ, ਜਿਹੜਾ ਤੁਸੀਂ ਰੇਟ ਬਣਦਾ ਦੱਸੋ ਸਾਨੂੰ, ਉਹਨੇ ਦਿੰਨੇ ਅਸੀਂ।
ਨਹੀਂ ਭਾਈ ਕਹਿੰਦੇ ਪੈਸੇ ਦੇਣ ਦਾ ਤਾਂ ਹੱਕ ਹੈ, ਪੈਸੇ ਜਿਹੜੇ ਤੁਹਾਡੇ ਰੱਖੂਗਾ ਕਹਿੰਦੇ ਫੇਰ ਨਹੀਂ ਕਹਿੰਦੇ ਵਾਧਾ ਹੁੰਦਾ, ਤੁਹਾਡੇ ਤਾਂ ਦੋ ਰੁਪਏ ਵੱਧ ਦਿੱਤੇ ਹੀ ਚੰਗੇ ਆ।
ਉਹ ਪੱਲੀ ਤਾਂ ਦੇ ਦੇ ਲਾ। ਹਾਏ।
ਤੁਸੀਂ ਤਾਂ ਉਹਦੇ ਹੱਕ ਦੀ ਕਮਾਈ ਤੇ ਲੈਂਦੇ ਹੋਗੇ, ਤੜਕੇ ਤੋਂ ਲੱਗਦੇ ਹੋ ਕੰਮ ਕਰਨ ਫੇਰ ਲੈਂਦੇ ਹੋਗੇ। ਹੁਣ ਜਿਹੜਾ ਮੇਰੇ ਵਰਗਾ ਘਰੇ ਵਿਹਲਾ ਬੈਠਾ ਗਾ ਤੁਹਾਡੇ ਹੱਕ ਦੇ ਵੀ ਰੱਖੂਗਾ ਕਹਿੰਦੇ ਖਾਊਗਾ, ਉਹ ਕਹਿੰਦੇ ਜ਼ਿਆਦਾ ਨਹੀਂ ਕਹਿੰਦੇ ਘਰੇ ਵਾਧਾ ਹੁੰਦਾ ਹੁੰਦਾ ਭਾਈ। ਕੋਈ ਨਾ ਭਾਈ ਤੂੜੀ ਪਾਓ ਸਮਾਰ ਕੇ, ਤੁਹਾਡੇ ਪੈਸੇ ਜਿੰਨੇ ਬਣਦੇ ਉਹਨੇ ਦੇਵਾਂਗੇ, ਭਾਵੇਂ ਸੱਤ ਦਸ ਰੁਪਏ ਵੱਧ ਲੈ ਲਓ, ਕੋਈ ਗੱਲ ਨਹੀਂ।
ਕੋਈ ਠੀਕ ਹੈ, ਠੀਕ ਹੈ ਜੀ।
ਤੂੜੀ ਪਾਓ ਭਾਈ ਵਧੀਆ, ਆਏ ਸਾਲ ਤੂੜੀ ਤੁਸੀਂ ਪਾਇਆ ਕਰੋ ਸਾਡੇ। ਹਾਂ ਚੰਗਾ ਭਾਈ।